ਪਿਛਲੇ ਦਿਨੀ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ PartapSinghBajwa ਜੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਦਿੱਤਾ, ਦਲਿਤ ਵਿਰੋਧੀ ਬਿਆਨ ਦਿੱਤਾ ਕਿ ਕਿਸ ਤਰ੍ਹਾਂ ਬੈਂਡ ਬਾਜੇ ਵਜਾਉਣ ਵਾਲੇ ਜਿਹੜੇ ਨੇ ਕਿ ਉਹ ਪੰਜਾਬ ਸਰਕਾਰ 'ਚ ਮੰਤਰੀ ਬਣ ਗਏ। ਪਰ ਮੈਂ ਸਮਝਦਾ ਹਰ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ ਉਹਨਾਂ ਨੇ ਮਜ਼ਾਕ ਉਡਾਇਆ, ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਇਆ, ਉਹਨਾਂ ਦੀ ਕਮਿਊਨਿਟੀ ਦਾ ਮਜ਼ਾਕ ਉਡਾਇਆ ਔਰ ਦਲਿਤ ਭਾਈਚਾਰੇ ਦਾ ਮਜ਼ਾਕ ਉਡਾਇਆ। ਅਸੀਂ ਚੌਵੀ ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਕਿ ਕਾਂਗਰਸ ਪਾਰਟੀ ਮਾਫੀ ਮੰਗੇ, ਪ੍ਰਤਾਪ ਸਿੰਘ ਮਾਫੀ ਬਾਜਵਾ ਮਾਫੀ ਮੰਗੇ, ਪਰ ਲੇਕਿਨ ਅੱਜ ਚੌਵੀ ਘੰਟੇ ਬੀਤ ਚੁੱਕੇ ਨੇ, ਉਹਨਾਂ ਨੇ ਕੋਈ ਮਾਫੀ ਨਹੀਂ ਮੰਗੀ। ਅੱਜ ਆਮ ਆਦਮੀ ਪਾਰਟੀ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਬਾਜਵਾ ਸਾਹਿਬ ਦੇ ਘਰ ਦੇ ਅੱਗੇ ਕਰੂਗੀ। ਅੱਜ ਅਸੀਂ ਪੂਰਾ ਬੈਂਡ ਬਾਜੇ ਜਿਨ੍ਹਾਂ ਦਾ ਮਜ਼ਾਕ ਉਡਾਇਆ, ਪੂਰੇ ਪੰਜਾਬ ਦੇ ਬੈਂਡ ਬਾਜੇ ਵਾਲੇ ਵਿਅਕਤੀ, ਦਲਿਤ ਕਮਿਊਨਿਟੀ ਦੇ ਸਾਰੇ ਵਿਅਕਤੀ ਅੱਜ ਇਕੱਠੇ ਹੋ ਕੇ ਕਾਂਗਰਸ ਪਾਰਟੀ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਉਹਨੂੰ ਨੰਗਾ ਕਰਾਂਗੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਆ। ਉਹਨਾਂ ਦੇ ਲੀਡਰ ਦੀ ਮਾਨਸਿਕਤਾ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦੀ ਮਾਨਸਿਕਤਾ, ਉਹਨਾਂ ਦੇ ਸਮੁੱਚੇ ਕਾਂਗਰਸ ਪਾਰਟੀ ਦੇ ਲੀਡਰ ਦੀ ਮਾਨਸਿਕਤਾ ਜਿਹੜੀ ਆ ਉਹ ਦਲਿਤ ਵਿਰੋਧੀ ਆ। ਅੱਜ ਉਹਦਾ ਅਸੀਂ ਜਨਤਾ ਦੇ ਅੰਦਰ ਪਰਦਾਫਾਸ਼ ਕਰਾਂਗੇ। ਪਿਛਲੇ ਦਿਨੀ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ PartapSinghBajwa ਜੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਦਿੱਤਾ, ਦਲਿਤ ਵਿਰੋਧੀ ਬਿਆਨ ਦਿੱਤਾ ਕਿ ਕਿਸ ਤਰ੍ਹਾਂ ਬੈਂਡ ਬਾਜੇ ਵਜਾਉਣ ਵਾਲੇ ਜਿਹੜੇ ਨੇ ਕਿ ਉਹ ਪੰਜਾਬ ਸਰਕਾਰ 'ਚ ਮੰਤਰੀ ਬਣ ਗਏ। ਪਰ ਮੈਂ ਸਮਝਦਾ ਹਰ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ ਉਹਨਾਂ ਨੇ ਮਜ਼ਾਕ ਉਡਾਇਆ, ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਇਆ, ਉਹਨਾਂ ਦੀ ਕਮਿਊਨਿਟੀ ਦਾ ਮਜ਼ਾਕ ਉਡਾਇਆ ਔਰ ਦਲਿਤ ਭਾਈਚਾਰੇ ਦਾ ਮਜ਼ਾਕ ਉਡਾਇਆ। ਅਸੀਂ ਚੌਵੀ ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਕਿ ਕਾਂਗਰਸ ਪਾਰਟੀ ਮਾਫੀ ਮੰਗੇ, ਪ੍ਰਤਾਪ ਸਿੰਘ ਮਾਫੀ ਬਾਜਵਾ ਮਾਫੀ ਮੰਗੇ, ਪਰ ਲੇਕਿਨ ਅੱਜ ਚੌਵੀ ਘੰਟੇ ਬੀਤ ਚੁੱਕੇ ਨੇ, ਉਹਨਾਂ ਨੇ ਕੋਈ ਮਾਫੀ ਨਹੀਂ ਮੰਗੀ। ਅੱਜ ਆਮ ਆਦਮੀ ਪਾਰਟੀ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਬਾਜਵਾ ਸਾਹਿਬ ਦੇ ਘਰ ਦੇ ਅੱਗੇ ਕਰੂਗੀ। ਅੱਜ ਅਸੀਂ ਪੂਰਾ ਬੈਂਡ ਬਾਜੇ ਜਿਨ੍ਹਾਂ ਦਾ ਮਜ਼ਾਕ ਉਡਾਇਆ, ਪੂਰੇ ਪੰਜਾਬ ਦੇ ਬੈਂਡ ਬਾਜੇ ਵਾਲੇ ਵਿਅਕਤੀ, ਦਲਿਤ ਕਮਿਊਨਿਟੀ ਦੇ ਸਾਰੇ ਵਿਅਕਤੀ ਅੱਜ ਇਕੱਠੇ ਹੋ ਕੇ ਕਾਂਗਰਸ ਪਾਰਟੀ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਉਹਨੂੰ ਨੰਗਾ ਕਰਾਂਗੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਆ। ਉਹਨਾਂ ਦੇ ਲੀਡਰ ਦੀ ਮਾਨਸਿਕਤਾ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦੀ ਮਾਨਸਿਕਤਾ, ਉਹਨਾਂ ਦੇ ਸਮੁੱਚੇ ਕਾਂਗਰਸ ਪਾਰਟੀ ਦੇ ਲੀਡਰ ਦੀ ਮਾਨਸਿਕਤਾ ਜਿਹੜੀ ਆ ਉਹ ਦਲਿਤ ਵਿਰੋਧੀ ਆ। ਅੱਜ ਉਹਦਾ ਅਸੀਂ ਜਨਤਾ ਦੇ ਅੰਦਰ ਪਰਦਾਫਾਸ਼ ਕਰਾਂਗੇ। ਪਿਛਲੇ ਦਿਨੀ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ PartapSinghBajwa ਜੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਦਿੱਤਾ, ਦਲਿਤ ਵਿਰੋਧੀ ਬਿਆਨ ਦਿੱਤਾ ਕਿ ਕਿਸ ਤਰ੍ਹਾਂ ਬੈਂਡ ਬਾਜੇ ਵਜਾਉਣ ਵਾਲੇ ਜਿਹੜੇ ਨੇ ਕਿ ਉਹ ਪੰਜਾਬ ਸਰਕਾਰ 'ਚ ਮੰਤਰੀ ਬਣ ਗਏ। ਪਰ ਮੈਂ ਸਮਝਦਾ ਹਰ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ ਉਹਨਾਂ ਨੇ ਮਜ਼ਾਕ ਉਡਾਇਆ, ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਇਆ, ਉਹਨਾਂ ਦੀ ਕਮਿਊਨਿਟੀ ਦਾ ਮਜ਼ਾਕ ਉਡਾਇਆ ਔਰ ਦਲਿਤ ਭਾਈਚਾਰੇ ਦਾ ਮਜ਼ਾਕ ਉਡਾਇਆ। ਅਸੀਂ ਚੌਵੀ ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਕਿ ਕਾਂਗਰਸ ਪਾਰਟੀ ਮਾਫੀ ਮੰਗੇ, ਪ੍ਰਤਾਪ ਸਿੰਘ ਮਾਫੀ ਬਾਜਵਾ ਮਾਫੀ ਮੰਗੇ, ਪਰ ਲੇਕਿਨ ਅੱਜ ਚੌਵੀ ਘੰਟੇ ਬੀਤ ਚੁੱਕੇ ਨੇ, ਉਹਨਾਂ ਨੇ ਕੋਈ ਮਾਫੀ ਨਹੀਂ ਮੰਗੀ। ਅੱਜ ਆਮ ਆਦਮੀ ਪਾਰਟੀ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਬਾਜਵਾ ਸਾਹਿਬ ਦੇ ਘਰ ਦੇ ਅੱਗੇ ਕਰੂਗੀ।
ਅੱਜ ਅਸੀਂ ਪੂਰਾ ਬੈਂਡ ਬਾਜੇ ਜਿਨ੍ਹਾਂ ਦਾ ਮਜ਼ਾਕ ਉਡਾਇਆ, ਪੂਰੇ ਪੰਜਾਬ ਦੇ ਬੈਂਡ ਬਾਜੇ ਵਾਲੇ ਵਿਅਕਤੀ, ਦਲਿਤ ਕਮਿਊਨਿਟੀ ਦੇ ਸਾਰੇ ਵਿਅਕਤੀ ਅੱਜ ਇਕੱਠੇ ਹੋ ਕੇ ਭਾ- ਕਾਂਗਰਸ ਪਾਰਟੀ ਦਾ ਦ- ਜਿਹੜਾ ਦਲਿਤ ਵਿਰੋਧੀ ਚਿਹਰਾ ਉਹਨੂੰ ਨੰਗਾ ਕਰਾਂਗੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਆ। ਉਹਨਾਂ ਦੇ ਲੀਡਰ ਦੀ ਮਾਨਸਿਕਤਾ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦੀ ਮਾਨਸਿਕਤਾ, ਉਹਨਾਂ ਦੇ ਸਮੁੱਚੇ ਕਾਂਗਰਸ ਪਾਰਟੀ ਦੇ ਲੀਡਰ ਦੀ ਮਾਨਸਿਕਤਾ ਜਿਹੜੀ ਆ ਉਹ ਦਲਿਤ ਵਿਰੋਧੀ ਆ। ਅੱਜ ਉਹਦਾ ਅਸੀਂ ਜਨਤਾ ਦੇ ਅੰਦਰ ਪਰਦਾਫਾਸ਼ ਕਰਾਂਗੇ।